ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਦਿਨਾਂ ਬਾਅਦ ਹੁਣ ਵੀਡੀਓ ਪੋਸਟ ਕਰ ਰਹੇ ਹਾਂ। ਸਾਡੇ ਕੋਲ ਨਵਾਂ ਪ੍ਰੋਜੈਕਟ ਆਇਆ ਟਰਾਲੇ ਦਾ, ਜਿਹਨੂੰ ਅਸੀਂ ਰੰਗ ਕਰਨਾ ਹੁਣ। ਕਾਫੀ ਹਾਲਤ ਥੋੜ੍ਹੀ ਖਰਾਬ ਹੋ ਚੁੱਕੀ ਹੈ, ਕਿਉਂ ਧੁੱਪਾਂ 'ਚ ਖੜ੍ਹਾ ਰਹਿੰਦਾ ਬਾਹਰ ਬੰਦੇ ਦਾ ਟਰਾਲਾ, ਅੰਦਰ ਜਗ੍ਹਾ ਹੈ ਘੱਟ ਹੋਣੀ, ਤੇ ਇੱਧਰ ਰੇਹ ਨੇ ਜ਼ਿਆਦਾ ਕੰਮ ਖਰਾਬ ਕਰਤਾ। ਲਓ ਜੀ, ਅਸੀਂ ਆਪਣੇ ਵੱਲੋਂ ਕੈਮੀਕਲ ਮਾਰਤਾ ਹੋਇਆ ਜੀ, ਤੇ ਇਹਦਾ ਅਸਰ ਹੁਣ 24 ਘੰਟੇ ਬਾਅਦ ਪਤਾ ਲੱਗੂਗਾ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਰੰਗ ਹੁਣ ਚੱਕਦਾ ਹੀ ਪਿਆ ਕੈਮੀਕਲ। ਤੇ 24 ਘੰਟੇ ਬਾਅਦ ਇਹਨੂੰ ਫਿਰ ਚੰਗੀ ਤਰ੍ਹਾਂ ਧੋ ਕੇ, ਉਸ ਤੋਂ ਬਾਅਦ ਫਿਰ ਸਾਰਾ ਦਿਨ ਗ੍ਰਾਈਂਡ ਕਰਕੇ ਤੇ ਤੀਜੇ ਦਿਨ ਰੰਗ ਸ਼ੁਰੂ ਕਰਾਂਗੇ। ਲਓ ਜੀ, ਆਪਣੇ ਵੱਲੋਂ ਰੰਗ ਉਤਰਨ ਲੱਗ ਗਿਆ ਕੈਮੀਕਲ ਲਾਏ ਤੇ। ਤੇ ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ। ਫਿਨਿਸ਼ਿੰਗ ਦੇਖੋ ਕਿੰਨੀ ਘੈਂਟ ਆਏਗੀ ਹੁਣ ਟਰਾਲੇ ਦੀ। ਬਾਕੀ ਦੇਖਦੇ ਹਾਂ ਜੀ ਹੁਣ ਅਗਲਾ ਸਟੈਪ ਕੀ ਬਣੂਗਾ। ਹਾਂਜੀ ਦੋਸਤੋ, ਫਿਰ ਅੱਜ ਸਾਡਾ ਤੀਜਾ ਦਿਨ ਆ। ਦੋ ਦਿਨ ਮੀਂਹ ਨੇ ਖਰਾਬ ਕਰਤੇ ਤੇ ਕੈਮੀਕਲ ਮਾਰ ਕੇ ਅਸੀਂ ਹੁਣ ਵਾਸ਼ਿੰਗ ਕਰਕੇ ਧੋ ਕੇ ਹਟੇ ਹਾਂ। ਤੇ ਕੈਮੀਕਲ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਲੋਹਾ ਜਿਹੋ ਜਿਹੀ ਬਣੀ ਹੋਈ ਟਰਾਲੀ, ਉਹੀ ਨਿਕਲ ਆਇਆ ਹੋਇਆ ਹੈ। ਕਾਫੀ ਮਿਹਨਤ ਲੱਗੀ ਸੀ, ਥੋੜ੍ਹੀ ਪ੍ਰੀਕੌਸ਼ਨਸ ਵੀ ਲੈਣੇ ਪੈਂਦੇ ਜਦੋਂ ਕੈਮੀਕਲ ਲਾਉਂਦੇ ਹਾਂ। ਤਾਂ ਕਰਕੇ ਭਈ ਜਦੋਂ ਵੀ ਕੈਮੀਕਲ ਲਾਉਣਾ, ਥੋੜ੍ਹੀ ਸਾਵਧਾਨੀ ਵਰਤਿਆ ਕਰੋ, ਕਿਉਂਕਿ ਇੰਸੀਡੈਂਟ ਇੱਕ ਹੋ ਚੁੱਕਿਆ ਸੀਗਾ ਮੇਰੇ ਨਾਲ, ਤੋ ਥੋੜ੍ਹਾ ਬਚਾ ਕੇ ਰੱਖਿਆ ਕਰੋ ਜੀ। ਤੇ ਹੁਣ ਆਪਾਂ ਪ੍ਰਾਈਮਰ ਮਾਰਾਂਗੇ। ਪ੍ਰਾਈਮਰ ਵਾਸਤੇ ਸਾਡੇ ਕੋਲ ਨਵੇਂ ਕਿਸਮ ਦਾ ਪ੍ਰਾਈਮਰ ਹੈ ਜੀ, ਜੋ ਕਿ 800 ਰੁਪਏ ਲੀਟਰ ਹੈ, ਤੇ ਨਾਲ ਇਹ ਹਾਰਡਨਰ ਹੈ ਜੋ ਕਿ ਮਿਕਸ ਹੋ ਕੇ ਪੈਂਦਾ। ਤੇ ਸਾਡੇ ਕੋਲ ਜਿਹੜਾ ਥਿਨਰ ਹੈ ਜੀ, ਉਹ ਆਪਾਂ 2K ਦਾ ਹੀ ਕਰਦੇ ਹਾਂ, ਨਿੱਪਨ ਦਾ ਜੀ। ਠੀਕ ਹੈ ਜੀ, ਬਾਕੀ ਇਹ ਥਿਨਰ ਦਾ ਰੰਗ ਹੈ ਜੀ, ਥਿਨਰ ਮੀਨਸ ਪ੍ਰਾਈਮਰ ਦਾ ਜੀ। ਲੋ ਜੀ, ਪ੍ਰਾਈਮਰ ਦਾ ਕੰਮ ਹੋ ਚੁੱਕਿਆ ਹੈ ਤੇ ਪ੍ਰਾਈਮਰ ਸੁੱਕ ਵੀ ਚੁੱਕਿਆ ਜੀ। ਇਹਨੂੰ ਇੱਕ ਦਿਨ ਅਸੀਂ ਛੱਡਿਆ ਸੀ ਪ੍ਰਾਈਮਰ ਮਾਰ ਕੇ, ਤੇ ਹੁਣ ਅਸੀਂ ਰੰਗ ਵਾਲਾ ਫਾਈਨਲ ਕੋਟ ਮਾਰਾਂਗੇ।
ਰੰਗ ਵਾਸਤੇ ਅਸੀਂ ਇਹ ਰੰਗ ਲੈ ਕੇ ਆਏ ਜੀ ਆਪਣਾ ਪੋਲੀਸਟੀਨ, ਯਾਨੀ ਕਿ ਵਧੀਆ ਕੰਪਨੀ ਹੈ, 2K ਦੇ ਮੁਕਾਬਲੇ ਪੈਂਦਾ ਇਹ ਰੰਗ ਇਹ। ਤੇ 900 ਰੁਪਏ ਲੀਟਰ ਹੈ। ਤੇ ਇਹਦੇ ਵਿੱਚ ਜਿਹੜਾ ਇਹ ਹਾਰਡਨਰ ਹੈ, ਇਹ ਪਏਗਾ ਜੀ। ਤੇ ਥਿਨਰ ਅਸੀਂ ਯੂਜ਼ ਤੁਹਾਨੂੰ ਪਤਾ ਹੀ ਹੈ ਕਿਹੜਾ ਕਰਦੇ ਹਾਂ, 2K ਵਾਲਾ ਸਪੈਸ਼ਲ।
ऊपर वाला रॉन्ग हो सकता है, लेकिन ढोंग कभी रॉन्ग नहीं होता।
ਲਓ ਜੀ, ਫਾਈਨਲ ਲੁੱਕ ਤਿਆਰ ਹੋ ਚੁੱਕੀ ਹੈ ਤੇ ਗਰੇਸ ਦੇਖੋ ਤੁਸੀਂ ਕਿੰਨੀ ਆ ਗਈ ਹੈ। ਮਹਿੰਗੇ ਰੰਗ ਦਾ ਇਹੀ ਫਰਕ ਹੁੰਦਾ ਹੈ। ਜੋ ਅਸੀਂ ਰੰਗ ਕੀਤਾ ਸੀ, ਇਹ 900 ਰੁਪਏ ਲੀਟਰ ਵਾਲਾ ਕੀਤਾ ਸੀ। ਤੇ ਤੁਸੀਂ ਸ਼ਾਈਨਿੰਗ ਦੇਖ ਸਕਦੇ ਹੋ ਕਿੰਨੀ ਆ ਗਈ। ਪੂਰੀ ਆਪਾਂ ਹਾਰਡ ਵਰਕਿੰਗ ਕੀਤੀ ਸੀ, ਜਿੰਨੀ ਰੀਝ ਹੋਈ ਉਨੀ ਲਾ ਸਕੇ ਅਸੀਂ। ਅੰਦਰੋਂ ਬਾਹਰੋਂ ਸਾਰਾ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਮਿਹਨਤ ਕੀਤੀ ਹੈ ਟਰਾਲੀ ਤੇ। ਤੇ ਤੁਹਾਡੇ ਸਾਹਮਣੇ ਹੁਣ ਹੈ ਰਿਜ਼ਲਟ।
मोगैम्बो खुश हुआ। मोगैम्बो खुश हुआ।